ਪੋਚਾ ਲਾ ਲਾ, ਸਿੱਧਾ ਹੋ ਕੇ।
ਤੇ ਗਾਇਸ, ਅਸੀਂ ਸਵਾਗਤ ਤੁਹਾਡਾ ਪਹਿਲੀ ਵਾਰ ਕਰ ਰਹੇ ਹਾਂ ਪੋਚਾ ਲਾਉਂਦੇ ਹੋਏ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੁਹਾਨੂੰ ਮੇਰੀ ਤਰਫ ਤੋਂ ਸਤਿ ਸ਼੍ਰੀ ਅਕਾਲ। ਤੁਸੀਂ ਵੀ ਕਮੈਂਟ ਕਰੋ ਸਤਿ ਸ਼੍ਰੀ ਅਕਾਲ। ਆਪਾਂ ਕੰਮ ਸਿਰੇ ਲਾਣਾ ਹੈ, you know, ਕੰਮ ਸਿਰੇ ਲਾਈਦਾ।
ਲਾ ਲਾ ਪੋਚਾ ਲਾ ਲਾ। ਅੱਜ ਛੁੱਟੀ ਹੈ ਬੱਚੜੀ ਨੂੰ।
ਅੱਜ ਪੋਚਾ ਲਾਈਦਾ।
ਅੱਜ ਕੰਮ ਕਰ ਰਿਹਾ ਮੇਰਾ ਪੁੱਤਰ। ਛੁੱਟੀ ਵਾਲੇ ਦਿਨ ਜਿੱਦੇ ਵੀ ਘਰੇ ਹੁੰਦਾ ਹੈ, ਮੰਮਾ ਦੀ ਹੈਲਪ ਕਰਾਉਂਦਾ।
ਮੈਂ ਚੱਕੋ।
कौन कौन बच्चा हेल्प करवाता है, कमेंट ਕਰਕੇ ਜ਼ਰੂਰ बताना, ਜ਼ਰੂਰ ਦੱਸਿਓ। ਲੈ ਇੱਧਰ ਲਾ ਦੇ। ਸਾਡੇ ਘਰ ਵਿੱਚ ਸਾਰੇ ਕੰਮ ਕਰਦੇ ਹਨ, ਕੋਈ ਵੀ ਵਿਹਲਾ ਰੋਟੀ ਨਹੀਂ ਖਾਂਦਾ ਹੈ। ਕਿਸੇ ਨੂੰ ਵੀ ਮੁਫਤ ਦੀ ਰੋਟੀ ਨਹੀਂ ਮਿਲਦੀ। ਸਾਰੇ ਮਿਹਨਤ ਕਰਕੇ
ਪੈਸੇ ਦੋ ਪੈਸੇ। ਮੇਰਾ ਹਫਤਾ ਲਾਇਆ ਮੈਂਨੇ।
ਹਫਤਾ ਲਾਇਆ।
ਹੁਣ ਤਾਂ 20 ਤੋਂ ਵੀ ਵੱਧ ਦਿਨ ਹੋ ਗਏ, 30 ਤਾਂ ਹੋਏ ਗਏ ਹੋਣਗੇ, 40।
ਪੈਸਿਆਂ 'ਚ ਕੰਮ ਕਰਦੇ ਨੇ। ਲਾਲਚ ਬੁਰੀ ਬਲਾ ਹੈ। ਹਾਂ, ਹਾਂ, ਮਿਲ ਹੁਣੇ ਲੈ ਲਾ ਨੌਕਰੀ, ਹਾਂ।
ਲਾਲਚ ਬੁਰੀ ਬਲਾ ਹੁਣ। ਅੱਛਾ।
ਅੱਛਾ, ਮੇਰੇ ਤਾਂ ਫਿਰ ਬਹੁਤ ਪੈਸੇ ਹੋ ਗਏ ਹੋਣੇ ਇਸ ਹਿਸਾਬ ਨਾਲ। ਮੈਂ ਤਾਂ ਕਰੋੜਾਂ ਦੀ ਮਾਲਕ ਹਾਂ।
ਲਓ ਪੋਚਾ।
ਚੱਲ ਆ।
ਮੈਂ ਬਣਾਉਣਾ ਵਲੌਗ। ਆਪਾਂ ਤਾਂ ਵਲੌਗ ਵੀ ਬਣਾਉਂਦਾ ਮੈਂ। ਉਹਦਾ ਵੀ ਅਲੱਗ ਤੋਂ ਮੈਨੂੰ ਕਮਿਊਨੀਕੇਸ਼ਨ ਚਾਹੀਦੀ ਹੈ।
ਅੱਛਾ ਜੀ, ਕਮਿਊਨੀਕੇਸ਼ਨ ਇਨਕਮ ਹੁੰਦਾ ਹੈ, ਕਮਿਊਨੀਕੇਸ਼ਨ ਨਹੀਂ ਹੁੰਦਾ।
ਕਮਿਊਨੀਕੇਸ਼ਨ ਤਾਂ ਬੋਲਣ ਨੂੰ ਕਹਿੰਦੇ ਨੇ।
ਬੋਲਣ ਨੂੰ ਕਹਿੰਦੇ ਨੇ ਕਮਿਊਨੀਕੇਸ਼ਨ।
ਉਹ ਤਾਂ ਮੈਂ ਵੈਸੇ ਹੀ ਨਵੇਂ ਨਵੇਂ ਸ਼ਬਦ ਬਣਾਉਂਦਾ।
ਨਵੇਂ ਸ਼ਬਦ। ਪੱਖਾ ਲਗਾ ਲਿਆ ਕਰੋ, ਲਾਈਟ ਬੰਦ ਕਰ ਦੋ। ਹਾਂਜੀ। ਗੰਡਾ ਮਹਾਰਾਜ, क्या हो गया? बोलिए दो शब्द। हैं? हैं? कुछ नहीं बोलना? ਚੁੱਪ ਰਹਿਣਾ। ਐ ਕਿਵੇਂ ਪਤਾ ਲੱਗੂਗਾ ਚੁੱਪ ਰਹੇਗਾ ਤਾਂ? ਹੈਂ? ਬੋਲ ਪਾ ਨਹੀਂ, ਐ ਕਿਵੇਂ ਬੋਲਣ ਦਾ ਫਾਇਦਾ ਕੀ?
ਬੋਲਣਾ, ਮੈਂ ਕੀ ਬੋਲਾਂ? ਗਾਇਸ, ਮੇਰੇ ਪੇਪਰ ਚੱਲ ਰਹੇ ਨੇ, ਮੈਨੂੰ ਪੜ੍ਹ ਲੈਣ ਦਿਓ। ਠੀਕ ਹੈ ਕਾਫੀ। ਹਾਂ।
ਰਹਿਣ ਦੇ ਬਸ, ਬੰਦ ਕਰ।
ਮਜ਼ਾਕ ਕਰ ਰਹੇ ਹਾਂ। ਗਾਇਸ, ਆਪਾਂ ਨਾ ਅੱਜ ਪਿਆਜ਼ ਦੀ ਸਬਜ਼ੀ ਬਣਾਵਾਂਗੇ, ਜਿਹ 'ਚ ਟਮਾਟਰ ਹੋਣਗੇ ਅਤੇ ਟਮਾਟਰ ਹੋਣਗੇ।
ਪਿਆਜ਼ ਹੋਣਗੇ, ਟਮਾਟਰ ਹੋਣਗੇ, ਅਸੀਂ ਟਮਾਟਰ।
ਨਾ ਨਾ, ਪਿਆਜ਼ ਨਹੀਂ ਹੁੰਦੇ। ਪਿਆਜ਼ ਦੀ ਸਬਜ਼ੀ ਬਣਾ ਰਹੇ ਜਿਹਦੇ ਅੰਦਰ ਟਮਾਟਰ ਹੋਣਗੇ ਤਾਂ ਟਮਾਟਰ ਹੋਣਗੇ, ਠੀਕ ਆ?
ਖੋਇਆ ਪਨੀਰ ਹੈ।
ਪਾਪਾ ਦਾ ਕਹਿਣਾ ਉਹ ਹੋਊ ਸਬਜ਼ੀਆਂ।
ਸਾਡੇ ਘਰੇ ਸਬਜ਼ੀਆਂ ਕਿਹੜੀਆਂ ਹੁੰਦੀਆਂ ਨੇ?
ਟਮਾਟਰ।
ਟਮਾਟਰ ਸਬਜ਼ੀਆਂ।
ਟਮਾਟਰ ਤਾਂ ਸਬਜ਼ੀ ਵੀ ਨਹੀਂ ਹੁੰਦੀ।
ਸਬਜ਼ੀਆਂ ਦੇ ਨਾਮ ਤੇ ਕੀ ਲੈਂਦੇ ਅਸੀਂ? ਟਮਾਟਰ।
ਟਮਾਟਰ ਦੇ ਨਾਮ ਤੇ ਸਬਜ਼ੀਆਂ। ਆਲੂ ਬੁਖਾਰੇ ਲੈਣੇ ਕਈ ਵਾਰ ਤੁਸੀਂ।
ਆਲੂ ਨੂੰ ਬੁਖਾਰ ਹੋ ਜਾਂਦਾ।
ਆਲੂ ਕਿੱਥੇ ਚੱਲੇ? ਟੂਣੂ ਨੂੰ ਨੂੰ ਟੂਏ ਨੂੰ ਨੂੰ। ਅੱਛਾ, ਇੰਨੀ ਦੂਰ ਨਾ ਜਾ।
ਅੱਗੇ ਬੁਝੀ ਜਾ ਰਹੀ ਹੈ। आग लगा रहे हैं।
ਗੀਜ਼ਰ ਨੂੰ ਜਲਨ ਹੋ ਰਹੀ ਹੈ।
ਅੱਗ ਬੁਝ ਰਹੀ ਹੈ।
ਤੇ ਗਾਇਸ, ਸਾਡੇ ਪਾਣੀ ਵਰਗੀ ਅੱਗ, ਇਸ ਪਾਣੀ ਵਰਗੀ ਅੱਗ, ਅਸੀਂ ਅੱਗ ਲਾ ਰਹੇ ਹਾਂ ਪਾਣੀ ਤੇ। ਹਾਂ।
पानी से आग जलाएंगे आज, ਜਲੂਗੀ ਜੇ ਤਾਂ।
ਬਿਨਾਂ ਸ਼ੈਂਪੂ ਦੇ।
ਕੂੜ ਕਬਾੜ ਫੂਕਣ ਵਾਸਤੇ ਬੈਸਟ ਤਰੀਕਾ।
ਸਾਡੇ ਸਭ ਤੋਂ ਘੱਟ ਕੂੜ ਕਬਾੜ ਆ, ਸਭ ਤੋਂ ਘੱਟ। ਓਹੋ।
ਕੜਾਹੀ।
ਥੋੜੇ ਉੱਚੇ ਕਰ ਲੈਣੇ, ਕੂੜ ਕਬਾੜ ਦਿਖ ਰਿਹਾ। ਹਾਂ, ਹੁਣ ਠੀਕ ਆ, ਹੁਣ ਨਹੀਂ ਦਿਖ ਰਿਹਾ ਕੂੜ ਕਬਾੜ।
ਕਾਲਾ ਨਹੀਂ ਹੈਗਾ ਸਾਡਾ ਪਤੀਲਾ, ਦੇਖੋ। ਇਹ ਸਾਡਾ ਪਾਤਲਾ ਹੈ ਤੇ ਡੱਬਾ ਠੁਮ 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 ਸਾਹਰ ਹੋ ਗਿਆ। ਕਾਪੀਰਾਈਟ ਆ ਜਾਓ, ਕੱਟ ਦਾਂਗੇ।
ਕਾਪੀਰਾਈਟ ਸਟ੍ਰਾਈਕ ਆ ਜਾਓ।